ਸਾਰੇ ਦਰਸ਼ਕਾਂ ਦਾ ਸਵਾਗਤ ਆ। ਜਿੱਦਾਂ ਕਿ ਕਪੂਰਥਲਾ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਕਿ ਨੌ ਦੇਵੀਆਂ ਦੇ ਜਿਹੜੇ ਕਿ ਜੋਤੀ ਸਰੂਪ ਲਿਆਂਦੇ ਗਏ ਸਨ, ਜਦ ਕਿ ਕਪੂਰਥਲਾ ਇੱਕ ਬਹੁਤ ਭਾਗਾਸ਼ਾਲੀ ਦਿਨ ਵਾ, ਜਿਹਦੇ ਵਿੱਚ ਕਪੂਰਥਲਾ ਦੇ ਇੱਕ ਇਹ ਨੌ ਦੇਵੀਆਂ ਨੂੰ ਇਕੱਠੇ ਕਰਕੇ ਲਿਆਂਦਾ ਗਿਆ। ਉਹਨਾਂ ਦੀ ਸ਼ੋਭਾ ਯਾਤਰਾ ਜਿਹੜੀ ਕੱਢੀ ਗਈ 28 ਤਰੀਕ ਨੂੰ ਗੁਰੂ ਨਾਨਕ ਸਟੇਡੀਅਮ ਦੇ ਵਿੱਚ, ਜਿਹੜੇ ਕਿ 5100 ਦੁਰਗਾ ਸਤੁਤੀ ਦੇ ਪਾਠ ਜਿਹੜੇ ਰੱਖੇ ਜਾਣਗੇ ਔਰ ਉਹਨਾਂ ਦਾ ਭੋਗ ਪਊਗਾ। ਅਸੀਂ ਸਾਰੀਆਂ ਤੁਹਾਨੂੰ ਸਮੇਂ ਸਮੇਂ ਸਿਰ ਜਿਹੜੇ ਕਿ ਲਾਈਵ ਤਸਵੀਰਾਂ ਜਿਹੜੇ ਕਿ ਦਿਖਾਉਂਦੇ ਰਹਾਂਗੇ। ਕੈਮਰਾਮੈਨ ਇਹ ਸਾਰੇ ਦਰਸ਼ਕਾਂ ਦਾ ਸਵਾਗਤ ਆ। ਮੈਂ ਤੁਹਾਡੇ ਨਾਲ ਸੁਨੀਲ ਗੋਗਨਾ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਕਪੂਰਥਲਾ ਦੇ ਵਿੱਚ ਹਰ 5 ਸਾਲ ਬਾਅਦ ਜਿਹੜੇ ਕਿ ਨੌ ਜੋਤੀ ਸਰੂਪ ਲਿਆਂਦੇ ਜਾਂਦੇ ਹਨ ਔਰ ਸਾਰੇ ਬਾਜ਼ਾਰਾਂ ਦੇ ਵਿੱਚ ਇਹਨਾਂ ਦੀ ਸ਼ੋਭਾ ਯਾਤਰਾ ਕੱਢੀ ਜਾਂਦੀ ਹਨ ਔਰ 5100 ਦੁਰਗਾ ਸਤੁਤੀ ਪਾਠ ਰੱਖੇ ਜਾਂਦੇ ਹਨ। ਔਰ ਇਹ ਜਿਹੜੀ ਸ਼ੋਭਾ ਯਾਤਰਾ ਵਾ ਸਾਰੇ ਬਾਜ਼ਾਰ ਦੇ ਵਿੱਚ ਘੁਮਾ ਕੇ ਉਹ 28 ਫਰਵਰੀ ਨੂੰ ਜਿਹੜਾ ਕਿ ਇਹਨਾਂ ਦਾ ਜਿਹੜਾ ਕਿ 5100 ਦੁਰਗਾ ਸਤੁਤੀ ਦੇ ਪਾਠ ਜਿਹੜੇ ਕਿ ਉਹ ਗੁਰੂ ਨਾਨਕ ਸਟੇਡੀਅਮ ਕਪੂਰਥਲਾ ਦੇ ਵਿੱਚ ਹੋਣਗੇ। ਸਾਡੇ ਨਾਲ ਮੰਦਿਰ ਦੇ ਵਿੱਚ ਜਿਹੜੇ ਕਿ ਭਗਤ ਜਨ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਇਹ ਤੁਸੀਂ ਜਿਹੜੇ ਕਿ ਕਪੂਰਥਲਾ ਦੇ ਵਿੱਚ ਜਿਹੜੇ ਕਿ ਨੌ ਜੋਤੀ ਸਰੂਪ ਜਿਹੜੇ ਕਿ ਲਿਆਂਦੇ ਗਏ ਆ, ਤੁਸੀਂ ਇਹਨਾਂ ਨੂੰ ਕਿੱਦਾਂ ਦਾ ਮੰਨਦੇ ਹੋ?
ਹਾਂਜੀ। ਅਸੀਂ ਇਹਨਾਂ ਨੂੰ ਦਿਲੋਂ ਸਤਿਕਾਰ ਕਰਦੇ ਹਾਂ, ਇਹਨਾਂ ਦੇ ਬਹੁਤ ਧੰਨਵਾਦ ਆ ਸਾਰੇ ਕਪੂਰਥਲਾ ਨਿਵਾਸੀਆਂ ਦਾ ਵੀ ਮਹਾਮਾਈ ਨੂੰ ਹਰ 5 ਸਾਲ ਬਾਅਦ ਇੱਥੇ ਲੈ ਕੇ ਆਉਂਦੇ ਨੇ। ਅਸੀਂ ਦਰਸ਼ਨ ਕਰਦੇ ਹਾਂ, ਬਹੁਤ ਸੰਗਤਾਂ ਧੂਮਧਾਮ ਨਾਲ ਦਰਸ਼ਨ ਕਰਨ ਆਉਂਦੀਆਂ ਨੇ, ਬਹੁਤ ਵਧੀਆ ਲੱਗਦਾ।
ਕਿੰਨਾ ਚਿਰ ਤੁਹਾਨੂੰ ਤਕਰੀਬਨ ਲਾਈਨ ਦੇ ਵਿੱਚ ਖੜੇ ਹੋ ਗਏ ਨੂੰ ਹੋ ਗਿਆ ਦਰਸ਼ਨ ਕਰਨ ਵਾਸਤੇ?
ਘੰਟਾ, ਇੱਕ ਘੰਟਾ ਹੋ ਹੀ ਗਿਆ ਹੈ ਤਕਰੀਬਨ। ਹਾਂਜੀ।
ਇਹ ਬੇਟਾ, ਕਿੰਨਾ ਚਿਰ ਤੁਹਾਨੂੰ ਲਾਈਨ ਦੇ ਵਿੱਚ ਖੜ ਕੇ ਦਰਸ਼ਨ?
ਸਾਨੂੰ 1 ਘੰਟਾ ਹੋ ਗਿਆ ਜੀ। ਹਾਂਜੀ।
ਲੋਕਾਂ ਨਾਲ ਜਿਹੜੀ ਕਿ ਗੱਲਬਾਤ ਕਰਨੀ ਵੀ ਚਾਹਾਂਗੇ। ਲੋਕਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ। ਹਰ 5 ਸਾਲ ਬਾਅਦ ਕਪੂਰਥਲਾ ਦੇ ਵਿੱਚ ਜਿਹੜਾ ਕਿ ਇਹ ਜੋਤੀ ਸਰੂਪ ਨੌ ਜਿਹੜੇ ਕਿ ਲਿਆਂਦੇ ਜਾਂਦੇ ਹਨ ਔਰ ਇਹਦੀ ਬਾਜ਼ਾਰਾਂ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ ਆ ਔਰ 28 ਫਰਵਰੀ ਨੂੰ ਜਿਹੜਾ ਕਿ ਗੁਰੂ ਨਾਨਕ ਸਟੇਡੀਅਮ ਦੇ ਵਿੱਚ 5100 ਪਾਠ ਰੱਖੇ। ਸਾਡੇ ਨਾਲ ਭਗਤ ਜਨ ਵੀ ਹਨ, ਅਸੀਂ ਗੱਲਬਾਤ ਕਰਨੀ ਚਾਹਾਂਗੇ। ਇਹ ਭੈਣ ਜੀ, ਜੈ ਮਾਤਾ ਦੀ। ਜਿਹੜੇ ਕਿ ਕਪੂਰਥਲਾ ਦੇ ਜੋਤੀ ਸਰੂਪ ਲਿਆਂਦੇ ਜਾਂਦੇ ਹਨ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਸਾਨੂੰ ਵਧੀਆ ਲੱਗਦਾ ਜੀ, 5 ਸਾਲ ਬਾਅਦ ਆਉਂਦਾ ਵਾ।
ਕਿੰਨਾ ਚਿਰ ਤੁਹਾਨੂੰ ਲਾਈਨ 'ਚ ਖੜਿਆਂ ਨੂੰ ਹੋ ਗਿਆ ਦਰਸ਼ਨ ਕਰਨ?
ਕਾਫੀ ਚਿਰ ਹੋ ਗਿਆ ਪਿੱਛੇ ਤੋਂ ਲੱਗੇ।
ਸੋ ਦੇਖੋ ਜਿਹੜਾ ਕਿ ਕਪੂਰਥਲਾ ਦੇ ਲੋਕਾਂ ਦੇ ਵਿੱਚ ਕਿੰਨਾ ਮਨ ਦੇ ਵਿੱਚ ਉਤਸ਼ਾਹ ਵਾ ਔਰ ਇਹ ਇਹਨਾਂ ਦਾ ਇਹੀ ਕਹਿਣਾ ਵਾ ਕਿ ਹਰ ਸਾਡੇ ਮਹਾਮਾਈ ਸਾਡੇ ਕਪੂਰਥਲਾ ਦੇ ਵਿੱਚ ਹੀ ਰਹਿਣ, ਸਾਨੂੰ ਬਹੁਤ ਵਧੀਆ ਲੱਗਦਾ। ਕੈਮਰਾਮੈਨ ਰੋਹਿਲ ਦੇ ਨਾਲ ਸੁਨੀਲ ਗੋਗਨਾ, ਕਪੂਰਥਲਾ।
ਸਾਡੇ ਐਸਐਸਪੀ ਸਾਹਿਬ ਨੇ ਬਹੁਤ ਸਖਤ ਪ੍ਰਬੰਧ ਕੀਤੇ ਆ ਵੀ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਸੰਗਤਾਂ ਬਹੁਤ ਸ਼ਰਧਾ ਨਾਲ ਮੱਥਾ ਟੇਕ ਰਹੀਆਂ ਹਨ। ਬਾਕੀ ਸਭ ਕੰਮ ਠੀਕ ਠਾਕ ਚੱਲ ਰਿਹਾ ਜੀ।